ਫੌਜੀ ਅੰਗਰੇਜ਼ ਸਿੰਘ ਵਾਰਵਲ ਨੇ ਮਮਦੋਟ ਬਲਾਕ ਦੇ ਪਿੰਡਾਂ ਵਿੱਚ ਆਪਣਾ ਚੋਣ ਪ੍ਰਚਾਰ ਕੀਤਾ ਸ਼ੁਰੂ। ਪਿੰਡ ਲੱਖਾ ਸਿੰਘ ਵਾਲਾ, ਅਠਾੜ ਜੱਲੋਕੇ ਵਿਖੇ ਲੋਕਾਂ ਨੇ ਸੰਤਰਿਆਂ ਅਤੇ ਕਿੰਨੂਆਂ ਨਾਲ ਤੋਲਿਆ। 2024 ਦੀਆਂ ਆਗਾਮੀ ਲੋਕ ਸਭਾ ਚੋਣਾਂ ਨੂੰ ਦੇਖਦਿਆਂ ਹੋਇਆਂ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ Aam Admy Party ਦੇ ਸੰਭਾਵੀ ਉਮੀਦਵਾਰ ਵਜੋਂ ਲੋਕਾਂ ਵਿੱਚ ਵਿਚਰ ਰਹੇ Aam Admy Party ਦੇ ਸੀਨੀਅਰ ਲੀਡਰ ਫੌਜੀ ਅੰਗਰੇਜ਼ ਸਿੰਘ ਵਾਰਵਲ ਨੇ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਇਸੇ ਤਹਿਤ ਦੂਸਰੇ ਦਿਨ ਉਹਨਾਂ ਨੇ ਆਪਣੇ ਹਮਾਇਤੀਆਂ ਨਾਲ ਬਲਾਕ ਮਮਦੋਟ ਦੇ ਪਿੰਡ ਜੱਲੋਕੇ, ਲੱਖਾ ਸਿੰਘ ਵਾਲਾ, ਹਿਠਾੜ ਹਜ਼ਾਰਾ, ਰਾਮ ਸਿੰਘ ਵਾਲਾ, ਰਾਓਕੇ ਠਾੜ, ਗਜਨੀ ਵਾਲਾ ਆਦਿ ਪਿੰਡਾਂ ਦਾ ਤੂਫਾਨੀ ਦੌਰਾ ਕੀਤਾ। ਇਸ ਦੌਰੇ ਦੌਰਾਨ ਫੌਜੀ ਅੰਗਰੇਜ਼ ਸਿੰਘ ਵਾਰਵਲ ਨੂੰ ਲੋਕਾਂ ਨੇ ਉਹਨਾਂ ਦੇ ਗਲ ਵਿੱਚ ਫੁੱਲਾਂ ਵਾਲੇ ਹਾਰ ਪਾ ਕੇ, ਫੁੱਲਾਂ ਦੀ ਵਰਖਾ ਕਰਕੇ, ਢੋਲ ਧਮੱਕਿਆਂ ਨਾਲ ਲੋਕਾਂ ਨੇ ਸਵਾਗਤ ਕੀਤਾ ਅਤੇ ਪਿੰਡ ਲੱਖਾ ਸਿੰਘ ਵਾਲਾ, ਠਾੜ ਤੇ ਜੱਲੋਕੇ ਵਿਖੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਕਿੰਨੂਆਂ ਅਤੇ ਸੰਤਰਿਆਂ ਨਾਲ ਤੋਲਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਤੁਸੀਂ ਅੱਜ ਦੂਸਰੇ ਦਿਨ ਮਮਦੋਟ ਬਲਾਕ ਦੇ ਪਿੰਡਾਂ 'ਚ ਆਪਣਾ ਚੋਣ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਪਿੰਡ ਗਜਨੀ ਵਾਲਿਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਤੁਸੀਂ ਹਾਰਾਂ ਤੋਂ ਆਈਡੀਆ ਲਾ ਸਕਦੇ ਹੋ ਵੀ ਮੇਰੇ ਤੋਂ ਹਾਰ ਵੀ ਮੇਰਾ ਮੂੰਹ ਨਹੀਂ ਦਿਖ ਰਿਹਾ, ਔਰ ਜਿਨ੍ਹਾਂ ਨਾਲ ਲੋਕਾਂ ਨੇ ਮੈਨੂੰ ਪਿਆਰ ਦਿੱਤਾ, ਮੇਰੇ ਆਪਦੇ ਨੇ, ਔਰ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ।
ਕਿਹੜੇ ਕਿਹੜੇ ਪਿੰਡਾਂ 'ਚ ਤੁਹਾਨੂੰ ਸੰਤਰਿਆਂ ਤੇ ਕਿੰਨੂਆਂ ਨਾਲ ਤੋਲਿਆ ਗਿਆ ਜੀ?
ਸਭ ਤੋਂ ਪਹਿਲਾਂ ਪਿੰਡ ਮਮਦੋਟ ਬਲਾਕ ਦੇ ਵਿੱਚ ਪਿੰਡ ਜੱਲੋਕੇ, ਜੱਲੋ ਵਾਲਾ ਸੀ, ਜੱਲੋਕੇ ਸੀ, ਔਰ ਦੂਜਾ ਪਿੰਡ ਜਿਹੜਾ ਹੈਗਾ ਸੀ ਹਜ਼ਾਰਾ ਪਿੰਡ ਸੀ ਜੀ, ਤੀਜਾ ਪਿੰਡ ਲੱਖਾ ਸਿੰਘ ਵਾਲੇ, ਚੌਥਾ ਪਿੰਡ ਜਿਹੜਾ ਸੀ ਆਪਣਾ ਰਾਊਕੇ, ਪੰਜਵਾਂ ਪਿੰਡ ਹੈ ਗਜਨੀ ਵਾਲਾ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਵਰਮਾ ਹੈ ਜੀ। ਮੈਂ Aam Admy Party ਤੋਂ ਯੂਥ ਆਗੂ ਹਾਂ ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਕਿ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ, ਜੋ ਕਿ ਬਤੌਰ ਸੰਭਾਵੀ ਉਮੀਦਵਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਬਾਰਡਰ ਪੱਟੀ ਦੇ ਵਿੱਚ ਦਰ ਬਦਰ ਡੇਲੀ ਵਿਚਰ ਰਹੇ ਨੇ, ਡੇਲੀ 10 ਪਿੰਡਾਂ ਦਾ ਦੌਰਾ ਕਰ ਰਹੇ ਨੇ, ਉਹਨਾਂ ਨੂੰ ਬਾਰਡਰ ਪੱਟੀ ਤੋਂ ਇੰਨਾ ਕੁ ਜ਼ਿਆਦਾ ਪਿਆਰ ਮਿਲ ਰਿਹਾ, ਮਾਣ ਸਤਿਕਾਰ ਮਿਲ ਰਿਹਾ ਕਿ ਜਿਹੜੇ ਪਿੰਡ ਜਾਂਦੇ ਨੇ, ਕਿਤੇ ਲੱਡੂਆਂ ਨਾਲ, ਕਿਤੇ ਕਿੰਨੂਆਂ ਨਾਲ, ਕਿਤੇ ਕੇਲਿਆਂ ਨਾਲ, ਮਤਲਬ ਤੋਲ ਕੇ ਉਹਨਾਂ ਦੇ ਵਜ਼ਨ ਦੇ ਬਰਾਬਰ ਤੋਲ ਕੇ ਜਨਤਾ ਵਿੱਚ ਵੰਡੇ ਜਾਂਦੇ ਨੇ। ਤੋ ਇਹਨਾਂ ਨੂੰ ਉਹਨਾਂ ਨੂੰ ਤਹਿ ਦਿਲ ਤੋਂ ਮਤਲਬ ਪਿੰਡਾਂ ਵਾਲੇ ਪਿਆਰ ਕਰ ਰਹੇ ਨੇ, ਮਾਣ ਸਤਿਕਾਰ ਦੇ ਰਹੇ ਨੇ।
ਅਸੀਂ Aam Admy Party ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ ਅਤੇ ਅਸੀਂ ਇਹ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ Aam Admy Party ਦੀ ਹਾਈ ਕਮਾਨ ਨੂੰ ਕਿ ਉਹਨਾਂ ਨੂੰ ਘੱਟੋ ਘੱਟ ਵੀ 4-5 ਲੱਖ ਦੀ ਲੀਡ ਤੋਂ ਅਸੀਂ ਜਿਤਾ ਕੇ MP ਬਣਾ ਕੇ ਦਿੱਲੀ ਦੇ ਵਿੱਚ ਭੇਜਾਂਗੇ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਪਿੰਡ ਮਮਦੋਟ ਠਾੜ ਹੈ ਜੀ।
ਤੇ ਸਰ, ਮਮਦੋਟ ਇਲਾਕੇ ਵਿੱਚ ਸਰਦਾਰ ਅੰਗਰੇਜ਼ ਸਿੰਘ ਫੌਜੀ ਜਿਹੜੇ ਵੜਵਾਲ ਨੇ, ਉਹ ਪਿੰਡਾਂ ਵਿੱਚ ਆਪਣਾ ਮਤਲਬ ਵੀ ਚੋਣ ਪ੍ਰਚਾਰ ਕਰ ਰਹੇ ਨੇ। ਹਾਲਾਂਕਿ ਲੋਕ ਸਭਾ ਦਾ ਚੋਣ ਦਾ ਬਿਗਲ ਨਹੀਂ ਵੱਜਿਆ, ਬਾਵਜੂਦ ਇਸ ਪਿੰਡਾਂ 'ਚ ਉਹ ਪ੍ਰਚਾਰ ਕਰ ਰਹੇ ਨੇ। ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਡਿਮਾਂਡ ਕਰਦੇ ਹੋ ਪਾਰਟੀ ਤੋਂ?
ਜੀ, ਅਸੀਂ ਇਹਨੂੰ ਅੰਗਰੇਜ਼ ਸਿੰਘ ਨੂੰ ਔਰ ਪਾਰਟੀ ਨੂੰ ਪਾਰਟੀ ਤੋਂ ਇਹ ਉਮੀਦ ਕਰਦੇ ਆ ਵੀ ਮੰਨ ਲਓ ਜਿਹੜਾ ਸਾਡੀ ਬਾਰਡਰ ਪੱਟੀ ਹੈ ਨਾ ਜੀ, ਇਹਦੇ ਵਿੱਚ ਕਾਫੀ ਇਹਨਾਂ ਦਾ ਲੋਕਾਂ ਦਾ ਬਹੁਤ ਪਿਆਰ ਹੈ ਜੀ ਇਹਨਾਂ 'ਚ। ਇਸ ਕਰਕੇ ਅਸੀਂ ਪਾਰਟੀ ਨੂੰ ਇਹ ਹੀ ਮੰਗ ਕਰਦੇ ਹਾਂ ਵੀ ਮੰਨ ਲਓ ਜੇ ਅਗਰ ਪਾਰਟੀ ਟਿਕਟ ਦਿੰਦੀ ਹੈ ਸਾਨੂੰ ਤੇ ਇਹ ਬੜ ਵੱਡੀ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕਰਨਗੇ। ਔਰ ਅੱਜ ਦਾ ਹਜੂਮ ਤੁਸੀਂ ਦੇਖ ਹੀ ਰਹੇ ਹੋ ਵੀ ਇੱਦਾਂ ਹੀ ਰੋਜ਼ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕ ਉਤਾਵਲੇ ਨੇ ਫੌਜੀ ਸਾਹਿਬ ਨੂੰ ਮਿਲਣ ਲਈ।
ਸਰ, ਤੁਸੀਂ ਮਮਦੋਟ ਬਲਾਕ ਦੇ ਪਿੰਡਾਂ ਵਿੱਚ ਆਮ ਆਦਮੀ ਦੇ ਸੰਭਾਵੀ ਉਮੀਦਵਾਰ ਵਜੋਂ ਚੋਣ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ ਤੇ ਤੁਸੀਂ ਕੀ ਡਿਮਾਂਡ ਕਰਦੇ ਹੋ ਪਾਰਟੀ ਤੋਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, Aam Admy Party ਦਾ ਵਰਕਰ ਹੋਣ ਦੇ ਨਾਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਨੀਤੀਆਂ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਤਹਿਤ ਜਿਹੜੀ ਪਿੰਡ ਦੇ ਪਿੰਡ ਦੀ ਮੁਹਿੰਮ ਮੈਂ ਚਲਾਈ ਹੋਈ ਆ ਔਰ ਪਿੰਡ ਪਿੰਡ ਜਾ ਕੇ ਜਿਹੜਾ ਸਵਾਗਤ ਹੋ ਰਿਹਾ, ਕਿਉਂਕਿ ਆਲੇ ਦਰਜੇ ਦਾ ਸਵਾਗਤ ਹੋ ਰਿਹਾ। ਲੋਕ ਢੋਲ ਦੇ ਨਾਲ, ਹਾਰਾਂ ਦੇ ਨਾਲ, ਫਲਾਂ ਦੇ ਨਾਲ ਤੋਲ ਰਹੇ ਆ, ਲੱਡੂਆਂ ਦੇ ਨਾਲ ਤੋਲ ਰਹੇ ਆ। ਤੇ ਇੱਕ ਕਾਫੀ ਵਧੀਆ ਮੈਸੇਜ ਆ ਔਰ ਇੱਕ ਮੈਸੇਜ ਜੋ ਬਾਰਡਰ ਪੱਟੀ ਦੇ ਲੋਕ ਜਿਹੜੇ ਅਸੀਂ ਉਹਨਾਂ ਦਾ ਮਿਲਦੇ ਆ ਤਾਂ ਉਹਨਾਂ ਦੀ ਸਮੱਸਿਆਵਾਂ ਨੇ, ਉਹਨਾਂ ਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ।
ਕਿਸ ਤਰ੍ਹਾਂ ਪਿੰਡਾਂ 'ਚ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਹੈ?
ਪਿੰਡਾਂ 'ਚ ਜੀ ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ, ਤੁਹਾਡਾ ਹਜੂਮ ਜਿਹੜਾ ਦਿਖ ਰਿਹਾ ਪਿੱਛੇ, ਬਿਲਕੁਲ 100% ਲੋਕ ਸਾਡੇ ਨਾਲ ਨੇ, ਬਿਲਕੁਲ ਪਾਰਟੀ ਦੇ ਬਿਲਕੁਲ ਇਹ ਦੀਵਾਰ ਬਣ ਕੇ ਖੜ੍ਹੇ ਨੇ। ਇਹਨਾਂ ਨੂੰ ਉਮੀਦ ਆ ਕਿ ਆਉਣ ਵਾਲਾ ਜਿਹੜਾ MP ਦਾ ਇਲੈਕਸ਼ਨ ਆ, ਅਸੀਂ ਉਹਨੂੰ ਜਿਤਾ ਕੇ ਜਿਹੜੇ ਸੈਂਟਰ ਦੇ ਜਿਹੜੇ ਹੱਕ ਨੇ ਪੰਜਾਬ ਦੇ ਲਈ ਜਾਂ ਪੰਜਾਬ ਦੇ ਹਿੱਤ ਲਈ ਜਿਹੜੇ ਕੰਮ ਕਰਨੇ ਨੇ, ਤੇ ਉਹ MP ਬਣਾ ਕੇ ਭੇਜਣਗੇ ਤੇ ਪੰਜਾਬ ਦੇ ਕੰਮ ਹੋਣਗੇ।
2024 ਦਾ ਹਾਲੇ ਜਿਹੜਾ ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਵਾਲਾ ਹੈ, ਉਸ ਤੋਂ ਪਹਿਲਾਂ ਤੁਸੀਂ ਆਪਣੀ ਚੋਣ ਪ੍ਰਚਾਰ ਸ਼ੁਰੂ ਕਰਤਾ ਤੇ ਪਾਰਟੀ ਤੋਂ ਕੀ ਡਿਮਾਂਡ ਕਰਦੇ ਹੋ ਤੁਸੀਂ?
ਦੇਖੋ, ਪਾਰਟੀ ਤੋਂ ਮੈਂ ਕਿਸੇ ਤਰ੍ਹਾਂ ਦੀ ਡਿਮਾਂਡ ਨਹੀਂ ਕਰਦਾ। ਪਾਰਟੀ ਦਾ ਜਿਹੜਾ ਹੁਕਮ ਆ, ਮੈਂ ਇੱਕ ਸਿਪਾਹੀ ਆ ਔਰ ਮੈਂ ਫੌਜੀ ਵੀ ਆ, ਜੋ ਸਾਡਾ ਕਮਾਂਡਰ ਸਾਨੂੰ ਹੁਕਮ ਕਰੇਗਾ ਉਹਦੇ ਤਹਿਤ ਅਸੀਂ ਖੜ੍ਹੇ ਆ। ਬਾਕੀ ਜਿਹੜਾ ਆਦੇਸ਼ ਰਹੇਗਾ ਪਾਰਟੀ ਦਾ, ਉਹਦੇ ਨਾਲ ਅਸੀਂ ਚੱਲਾਂਗੇ।